ਮੂੰਹ ਕਰ ਲਓ ਪਲੀਜ਼।
ਅੱਜ ਵਿਨੋਦ ਕੁਮਾਰ ਐਸਆਈ ਦੀ ਵਜ੍ਹਾ ਦੇ ਨਾਲ ਆ ਮੇਰੀਆਂ ਚਾਰ ਬੇਟੀਆਂ ਸੜਕ ਤੇ ਰੋਲਦੀਆਂ ਫਿਰਦੀਆਂ, ਤੇ ਕੋਠੀਆਂ ਤੇ ਜਿਵੇਂ ਕਬਜ਼ੇ ਕੀਤੇ ਹੋਣ, ਤੇ ਆ ਮੇਰੀਆਂ ਚਾਰ ਬੇਟੀਆਂ ਮੈਂ ਲੈ ਕੇ ਸੜਕ ਤੇ ਰੋਲਦੀ ਫਿਰਦੀ ਆ। ਮੈਨੂੰ ਘਰ ਰਹਿਣ ਲਈ ਘਰ ਨਹੀਂ, ਮੈਥੋਂ ਘਰ ਵੀ ਖੋਹਿਆ ਗਿਆ ਉਲਟਾ। ਜੇ ਮੈਂ ਪੁਲਿਸ ਕੋਲੇ ਜਾਂ ਮੈਂ ਇੱਥੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਮੈਂ ਆਉਂਦੀ ਆ, ਮੇਰੀ ਕੋਈ ਸੁਣਵਾਈ ਨਹੀਂ। ਕੋਈ ਐਸ ਮੇਰੇ ਭਾਈ ਭਾ ਦਾ ਕੋਈ ਐਸਆਈ ਨਹੀਂ, ਕੋਈ ਐਸ ਮੇਰੇ ਲਈ ਕੋਈ ਨਹੀਂਗਾ। ਮੇਰੀ ਕੋਈ ਸੁਣਵਾਈ ਨਹੀਂ ਹੋਈ। ਅੱਜ ਮੈਂ ਸੜਕਾਂ ਤੇ ਧੱਕੇ ਖਾਂਦੀ ਫਿਰਦੀ ਆ।
ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਨਾਲ ਲੱਗੇ ਫਿਰਦੇ।
ਮੈਂ ਵੀਰੇ, ਮੈਂ ਸੜਕ ਸੜਕਾਂ ਤੇ ਧੱਕੇ ਖਾਣ ਲਈ ਮਜਬੂਰ ਆ ਵੀਰੇ। ਜੇ ਮੈਂ ਰਿਸ਼ਤੇਦਾਰਾਂ ਦੇ ਵਿੱਚ ਚਾਰ ਬੇਟੀਆਂ ਲੈ ਕੇ ਰਹਿੰਦੀ ਹਾਂ, ਅਗਲੇ ਪੰਜ ਦਿਨ ਰੱਖ ਕੇ ਛੇਵੇਂ ਦਿਨੋਂ ਕਹਿੰਦੇ ਆ ਵੀ ਭਾਈ ਤੂੰ ਆਪਦਾ ਕਿਨਾਰਾ ਕਰ। ਮੈਂ ਇਕੱਲੀ ਦਾ ਤਾਂ ਖਰਚਾ ਝੱਲੇ ਮੇਰਾ ਮਾਂ ਵਿਚਾਰੀ, ਮੇਰੇ ਬੱਚਿਆਂ ਦਾ ਖਰਚਾ ਦੱਸੋ ਕੌਣ ਝੱਲੇ? ਬੰਦਾ ਵੀ ਮੇਰੇ ਨਾਲ ਨਹੀਂ ਹੈਗਾ, ਮੇਰੇ ਬੰਦਾ ਵੀ ਮੈਨੂੰ ਛੱਡ ਗਿਆ। ਚਾਰ ਬੇਟੀਆਂ ਲੈ ਕੇ ਮੈਂ ਰੋਲਦੀ ਦੱਸੋ ਕਿੱਥੇ ਫਿਰਾਂ? ਇਹ ਕਹਿ ਦਿੰਦੇ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਬਹੁਤ ਸੁਣਵਾਈ ਹੁੰਦੀ ਆ। ਮੈਂ ਇੰਨੇ ਕੁ ਗੇੜੇ ਕੱਢੇ ਆ ਇੱਥੇ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੇਰੇ ਬੱਚੇ ਰੋਲਦੇ ਫਿਰਦੇ ਲੀੜੇ ਕੱਪੜੇ ਬਿਨਾਂ।
ਲੇਡੀ ਲੇਡੀ ਐਸਐਸਪੀ ਐਸਐਸਪੀ ਹੈ, ਲੇਡੀ ਦੀ ਨਹੀਂ ਸੁਣਵਾਈ ਕਰਦੀ ਫਿਰ ਕੋਈ।
ਨਹੀਂ, ਕੋਈ ਵੀ ਸੁਣਵਾਈ ਨਹੀਂ ਜੀ। ਮੈਂ ਆਉਂਦੀ ਆ, ਜਦੋਂ ਮੈਂ ਆ ਕੇ ਆਪਦੀ ਦਰਖਾਸਤ ਫੜਾਉਂਦੀ ਆ, ਜਿਹੜੇ ਅੱਗੇ ਮੁਲਾਜ਼ਮ ਖੜੇ ਹੁੰਦੇ ਆ, ਠਹਿਰੋ ਜੀ ਪੰਜ ਮਿੰਟ ਤੁਹਾਨੂੰ ਮਿਲਾਉਂਦੇ ਆ। ਜਦੋਂ ਮੈਂ ਦੁਬਾਰਾ ਜਾਊਂਗੀ ਜੀ, ਉਹ ਤਾਂ ਉੱਠ ਗਏ, ਉਹ ਤਾਂ ਹੈ ਨਹੀਂ ਗੇ ਜੀ, ਕੱਲ ਨੂੰ ਆਇਓ, ਕੱਲ ਨੂੰ। ਇਹਨਾਂ ਦੀ ਕੱਲ ਹੀ ਨਹੀਂ ਆਉਂਦੀ ਪਈ। ਮੈਂ ਬੱਚੇ ਲੈ ਕੇ ਮਰਨ ਲਈ ਮਜਬੂਰ ਹੋਈ ਬੈਠੀ ਆ। ਜੇ ਮੈਂ ਅੱਜ ਆਪਦੇ ਬੱਚਿਆਂ ਨੂੰ ਲੈ ਕੇ ਕੋਈ ਖੁਦਕੁਸ਼ੀ ਕਰਦੀ ਆ ਤਾਂ ਮੇਰੀ ਫੇਰ ਵੀ ਆਵਾਜ਼ ਆਈ ਬੰਦ ਦੀ ਬੰਦ ਹੀ ਰਹਿ ਜਾਊਗੀ। ਪਰ ਮੈਂ ਕਹਿੰਦੀ ਆ, ਜਿਹੜੀਆਂ ਪੀੜਤ ਮੇਰੇ ਵਰਗੀਆਂ ਧੀਆਂ, ਜਿਨ੍ਹਾਂ ਨੂੰ ਕਹਿੰਦੇ ਨੰਨੀ ਛਾਂ ਬਚਾਓ, ਮੈਂ ਚਾਰ ਧੀਆਂ ਬਚਾਈਆਂ। ਅੱਜ ਮੇਰੀਆਂ ਧੀਆਂ ਪੜ੍ਹਾਈ ਕੋਲੋਂ ਰੋਲਦੀਆਂ ਫਿਰਦੀਆਂ। ਮੈਂ ਬੱਚਿਆਂ ਦੇ ਕੱਪੜੇ ਪਾ ਕੇ ਸਕੂਲ ਨਹੀਂ ਘੱਲਣ ਜੋਗਰੀ, ਮੇਰੇ 'ਚ ਹੈਸੀਅਤ ਹੈ ਨਹੀਂ। ਅੱਗੇ ਮੈਂ ਆਪ ਕਮਾਉਂਦੀ ਸੀ, ਆਪ ਖਾਂਦੀ ਸੀ, ਪਰ ਅੱਜ ਮੈਂ ਕਮਾਉਣ ਜੋਗ ਨਹੀਂ ਰਹੀ। ਮੇਰੇ ਇੰਨੀਆਂ ਸੱਟਾਂ ਫੇਟਾਂ ਵੱਜੀਆਂ ਤੇ ਮੈਂ ਮੈਂ ਕਿਤੇ ਵੀ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆ। ਦੱਸੋ ਬੱਚੇ ਲੈ ਕੇ ਜਾਵਾਂ ਤੇ ਜਾਵਾਂ ਕਿੱਥੇ ਆਪਦੇ? ਜਿਹੜੇ ਕਹਿੰਦੇ ਧੀਆਂ ਨੂੰ ਸਤਿਕਾਰ, ਧੀਆਂ ਨੂੰ ਇਹ ਸਤਿਕਾਰ ਹੈ ਵੀ ਸੜਕਾਂ ਤੇ ਰੁਲੋ, ਸੜਕਾਂ ਤੇ ਧੱਕੇ ਖਾਂਦੀਆਂ ਫਿਰੋ। ਕੋਈ ਪੁਲਿਸ ਮੇਰੇ ਲਈ, ਕੋਈ ਵੀ ਮੁਲਾਜ਼ਮ ਕੁਛ ਨਹੀਂਗਾ। ਮੈਂ ਅੱਜ ਤਿੰਨ ਮਹੀਨੇ ਹੋ ਚੱਲੇ ਰੁਲਦੀ ਫਿਰਦੀ ਨੇ। ਐਮਐਲਆਰ ਕੱਟੀ ਹੈ ਮੇਰੀ, ਐਮਐਲਆਰ ਦੀ ਹਜੇ ਤੱਕ ਰਿਪੋਰਟ ਨਹੀਂ ਪੁਲਿਸ ਲੈ ਕੇ ਆਈ। ਉਲਟਾ ਉਲਟਾ ਬਦਲੀਆਂ ਕੋ ਹੋ ਗਈਆਂ ਨਹੀਂ ਸਾਡੀਆਂ ਤਾਂ ਫਲਾਨੇ ਮੁਲਾਜ਼ਮ ਕੋਲੇ ਆ, ਉਹ ਮੁਲਾਜ਼ਮ ਕੋਲੇ ਜਾਂਦੀ ਆ, ਬੀਬੀ ਕੱਲ ਨੂੰ, ਬੀਬੀ ਪਰਸੋਂ। ਇਹਨਾਂ ਦੀ ਕੱਲ ਪਰਸੋਂ ਜਦੋਂ ਆਊਗੀ ਮੈਨੂੰ ਦੱਸੋ। ਜਦੋਂ ਮੈਂ ਆਪਦੇ ਬੱਚੇ ਲੈ ਕੇ ਖੁਦਕੁਸ਼ੀ ਕਰ ਲਈ ਉਦੋਂ ਆਊਗੀ। ਮੈਂ ਤਾਂ ਇਹ ਕਹਿੰਦੀ ਆ ਵੀ ਮੇਰੀ ਕੋਈ ਵੀ ਸੁਣਵਾਈ ਕੀਤੀ ਜਾਵੇ। ਮੈਂ ਘਰੋਂ ਬੇਘਰ ਹੋਈ ਫਿਰਦੀ ਆ, ਮੈਨੂੰ ਘਰ।
ਦੀਆਂ ਬੇਟੀਆਂ ਰੋ ਰਹੀਆਂ ਨੇ, ਉਹਨੇ ਖੁਦਕੁਸ਼ੀ ਦੀ ਗੱਲ ਕੀਤੀ। ਅਸੀਂ ਨਹੀਂ ਕਹਿੰਦੇ ਇਹਨਾਂ ਦੀ ਲੰਮੀ ਉਮਰ ਹੋਵੇ, ਅਸੀਂ ਨਹੀਂ ਕਹਿੰਦੇ, ਪਰ ਆ ਬੱਚੀਆਂ ਦੇ ਅੱਥਰੂ ਦੇਖੋ ਤੁਸੀਂ। ਇਹ ਕੱਲੀਆਂ ਇਹਨਾਂ ਬੱਚੀਆਂ ਦੇ ਅੱਥਰੂ ਨਹੀਂ, ਇਹ ਬਹੁਤ ਲੋਕਾਂ ਦੇ ਅੱਥਰੂ ਰੋਜ਼ ਅੱਖਾਂ 'ਚੋਂ ਡਿੱਗਦੇ ਆ। ਪਰ ਸ਼ਾਇਦ ਇਸ ਖਾਕੀ ਦੇ ਪਿੱਛੇ ਅੰਦਰ ਬੈਠੇ ਹੋਏ ਦਰਿੰਦਗੀ ਦੇ ਜਿਹੜੇ ਹੈਗੇ ਜਾਨਵਰ ਵਰਗੇ ਲੋਕ, ਅਫਸਰ ਜਿਹੜੇ ਆ, ਜਿਹੜੇ ਚੰਗੇ ਨੇ ਉਹ ਬਹੁਤ ਚੰਗੇ ਨੇ।